ਮਾਮਾ ਮਰ ਗਿਆ, ਮਾਮੀ ਰੱਦੀ ਕਰ ਗਿਆ। ਪਸ਼ੂ ਪਾਲਣ ਮੰਤਰੀ ਹਾਏ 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 ਹਾਏ। ਦੀ ਝੂਠੀ ਸਰਕਾਰ ਹਾਏ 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 ਹਾਏ। ਝੂਠੇ ਲਾਰੇ ਬੰਦ ਕਰੋ, ਸਰਕਾਰ ਦਾ ਪ੍ਰਬੰਧ ਕਰੋ। ਝੂਠੇ ਲਾਰੇ।
ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਕੋਠੀ ਅੱਗੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ ਤੇ ਪੁਲਿਸ ਵੱਲੋਂ ਇਹ ਚੁਕਵਾ ਦਿੱਤਾ ਗਿਆ, ਤੇ ਕੀ ਤੁਹਾਡੀ ਮੰਗ ਸੀ ਤੇ ਅੱਜ ਤੁਸੀਂ ਮੰਗ ਪੱਤਰ ਕਿਹਨੂੰ ਸੌਂਪਿਆ ਹੈ?
ਜੀ, ਡੀਐਸਪੀ ਲਖਵੀਰ ਸਿੰਘ ਜੀ ਨੇ ਸਾਨੂੰ ਦੱਸਦੇ ਹੋਏ ਦੱਸ ਕਿਹਾ ਜੀ ਵੀ ਬਾਜਵਾ ਸਾਹਿਬ ਦੇ ਘਰ ਦੇ ਵਿੱਚ ਵੀ ਕੋਈ ਵੀ ਪਰਿਵਾਰਕ ਮੈਂਬਰ, ਨਾ ਉਹਨਾਂ ਦੇ ਬੇਟਾ ਜੀ ਅਤੇ ਨਾ ਉਹਨਾਂ ਦਾ ਕੋਈ ਪੀਏ, ਕੁਛ ਵੀ, ਮਤਲਬ ਉਹ ਘਰ ਨਹੀਂ ਹੋਣ ਨਾ ਹੋਣ ਕਰਕੇ ਜੀ, ਤਾਂ ਉਹਨਾਂ ਨੇ ਮੈਂ ਸਾਨੂੰ ਪੂਰਨ ਵਿਸ਼ਵਾਸ ਦਵਾਇਆ ਗਿਆ ਵੀ ਤੁਹਾਡੀ ਜਿਹੜੀ ਮੀਟਿੰਗ ਹੈਗੀ ਆ ਵੀ ਉਹ ਮਤਲਬ ਮੀਟਿੰਗ ਫਿਕਸ ਕਰਵਾਈ ਆ ਸਾਡੀ ਬੁੱਧਵਾਰ ਨੂੰ। ਬਾਜਵਾ ਸਾਹਿਬ ਨਾਲ ਗੱਲ ਹੋਈ ਹੈ ਜੀ ਫੋਨ 'ਤੇ ਉਹਨਾਂ ਦੀ, ਅਤੇ ਉਹਨਾਂ ਨੇ ਸਾਨੂੰ ਚੰਡੀਗੜ੍ਹ ਬੁਲਾਇਆ ਜੀ। ਅਤੇ ਫਿਲਹਾਲ ਜੇ ਸਾਡਾ ਉੱਥੇ ਵੀ ਮਤਲਬ ਮੀਟਿੰਗ ਦੇ ਵਿੱਚ ਸਾਨੂੰ ਲੱਗਦਾ ਗਾ ਵੀ ਕੋਈ ਸਾਡਾ ਹੱਲ ਨਹੀਂ ਹੁੰਦਾ, ਤਾਂ ਅਸੀਂ ਪਰਿਵਾਰਾਂ ਸਮੇਤ ਬੈਠਾਂਗੇ ਜੀ ਫਿਰ ਧਰਨਾ ਇਹਨਾਂ ਦੇ ਹਲਕੇ 'ਚ ਅਸੀਂ ਪੂਰਾ ਜਲੂਸ ਕੱਢਾਂਗੇ ਜੀ ਕਾਂਗਰਸ ਸਰਕਾਰ ਦਾ।
ਸਰ, ਅੱਜ ਵੈਟਰਨਰੀ ਡਿਪਲੋਮਾ ਹੋਲਡਰਾਂ ਨੇ ਇੱਥੇ ਮੰਤਰੀ ਸਾਹਿਬ ਦੀ ਕੋਠੀ ਦੇ ਅੱਗੇ ਧਰਨਾ ਲਗਾਇਆ ਤੇ ਉਹਨਾਂ ਨੇ ਤੁਹਾਨੂੰ ਮੰਗ ਪੱਤਰ ਦਿੱਤਾ, ਤੇ ਕੀ ਤੁਹਾਡੀ ਹੈ, ਕਿਤੋਂ ਪਹੁੰਚਾਓਗੇ ਉਹਨਾਂ ਤੱਕ ਮੰਤਰੀ ਤੱਕ?
ਵੈਟਰਨਰੀ ਇੰਸਪੈਕਟਰਾਂ ਨੇ ਜੀ, ਅਨਇੰਪਲੋਇਡ ਯੂਨੀਅਨ ਨੇ ਜਿਹੜੀ ਇਹਨਾਂ ਦੀ, ਉਹਨਾਂ ਨੇ ਮੰਗ ਪੱਤਰ ਦਿੱਤਾ ਆ। ਮੰਤਰੀ ਸਾਹਿਬ ਆਪ ਇੱਥੇ ਨਾ ਹੋਣ ਦੀ ਸੂਰਤ ਦੇ ਵਿੱਚ ਉਹਨਾਂ ਨੇ ਮੈਨੂੰ ਹੁਕਮ ਕੀਤਾ ਸੀ ਕਿ ਮੇਰੇ ਬਿਹਾਫ 'ਤੇ ਤੁਸੀਂ ਇਹਨਾਂ ਤੋਂ ਮੰਗ ਪੱਤਰ ਰਿਸੀਵ ਕਰਕੇ ਤੇ ਮੇਰੇ ਤੱਕ ਪਹੁੰਚਾ ਦਿਓ। ਮੈਂ ਉਹਨਾਂ ਤੋਂ ਮੈਮੋਰੈਂਡਮ ਰਿਸੀਵ ਕਰਕੇ ਉਹਨਾਂ ਨੂੰ ਭੇਜ ਦਿੱਤਾ ਤੇ ਬਕਾਇਦਾ ਉਹਨਾਂ ਤੋਂ ਟਾਈਮ ਵੀ ਇਹਨਾਂ ਨੂੰ ਲੈ ਦਿੱਤਾ ਆ ਕਿ ਜਾ ਕੇ ਆਪਣੀਆਂ ਡਿਮਾਂਡਸ ਆ ਜਿਹੜੀ ਆ ਉਹਦੇ ਸੰਬੰਧੀ ਵੈਡਨਸਡੇ ਦਾ ਉਹਨਾਂ ਨੇ ਟਾਈਮ ਦਿੱਤਾ ਆ ਕਿ ਵੈਡਨਸਡੇ ਨੂੰ ਜਾ ਕੇ ਆਪਣੀਆਂ ਡਿਮਾਂਡਸ ਉੱਥੇ ਪੁੱਟ ਅਪ ਕਰਨਗੇ, ਤੇ ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਕਿ he'll give them a patience hearing ਤੇ ਇਹਨਾਂ ਦਾ ਮਸਲਾ ਸੌਰਟ ਆਊਟ ਕਰਵਾਉਣਗੇ।
ਸਰ, ਅੱਜ ਇਹਨਾਂ ਦੇ ਵੈਟਰਨਰੀ ਡਿਪਲੋਮਾ ਦਾ ਸ਼ਹਿਰ ਵਿੱਚ ਰੋਸ ਮਾਰਚ ਕੀਤਾ ਤੇ ਇਹ ਆਪਣੇ ਰਾਜ ਸਭਾ ਮੈਂਬਰ ਤੇ ਹਲਕਾ ਵਿਧਾਇਕ ਫਤਿਹ ਜੰਗ ਸਿੰਘ ਬਾਜਵਾ ਦੀ ਕੋਠੀ ਵੱਲ ਜਾ ਰਹੇ ਸੀ, ਤੇ ਇਹਨਾਂ ਨੇ ਕਹਿਣਾ ਇਹਨਾਂ ਦਾ ਕਹਿਣਾ ਕਿ ਸਥਾਨਕ ਪੁਲਿਸ ਨੇ ਸਾਨੂੰ ਧੱਕੇਸ਼ਾਹੀ ਕੀਤੀ, ਉੱਥੇ ਜਾਣ ਨਹੀਂ ਦਿੱਤਾ।
ਧੱਕੇਸ਼ਾਹੀ ਕੋਈ ਨਹੀਂ ਕੀਤੀ ਜੀ। ਦੇਖੋ, ਇਹ ਜਮਹੂਰੀ ਹੱਕ ਆ ਇਹਨਾਂ ਦਾ ਪ੍ਰੋਟੈਸਟ ਕਰਨਾ ਔਰ ਅਸੀਂ ਇਹਨਾਂ ਨੂੰ ਪ੍ਰੋਟੈਸਟ ਤੋਂ ਰੋਕਾਂਗੇ ਵੀ ਨਹੀਂ, ਬਟ ਜਿਹੜੀ ਪੁਲਿਸ ਦੀ ਬੇਸਿਕ ਡਿਊਟੀ ਆ ਲਾਅ ਐਂਡ ਆਰਡਰ ਮੇਨਟੇਨ ਕਰਨਾ, ਉਹ ਸਾਡੀ ਬੇਸਿਕ ਰਿਸਪੋਂਸੀਬਿਲਟੀ ਆ ਤੇ ਅਸੀਂ ਉਹੀ ਕਰ ਰਹੇ ਹਾਂ। ਉਸ ਤੋਂ ਇਲਾਵਾ ਕੋਈ ਧੱਕੇਸ਼ਾਹੀ ਵਾਲੀ ਗੱਲ ਨਹੀਂ ਗੀ। ਇਹਨਾਂ ਦਾ ਹੱਕ ਆ, ਜਮਹੂਰੀ ਹੱਕ ਆ ਪ੍ਰੋਟੈਸਟ ਕਰਨਾ। ਅਸੀਂ ਇਹਨਾਂ ਨੂੰ ਰੋਕਿਆ ਵੀ ਨਹੀਂ ਗਾ, ਨਾ ਹੀ ਰੋਕਾਂਗੇ।
ਧੰਨਵਾਦ।